ਮਾਸਟਰ ਦਾ ਮੁੰਡਾ ਮਾਸਟਰ ਮਾਸਟਰਾਂ ਕੁੱਟ ਰਿਹਾਗਾ, ਮਾਸਟਰਾਂ ਨਾਲ ਮੀਟਿੰਗ ਨਹੀਂ ਕਰ ਰਿਹਾਗਾ। ਪੰਜਾਬ ਦਾ ਜਿਹੜਾ ਸਿੱਖਿਆ ਮੰਤਰੀ ਆ, ਉਹ ਇੱਕ ਹੰਕਾਰ ਹੋਇਆ ਬੰਦਾ ਹੈਗਾ। ਅਸੀਂ ਮੀਟਿੰਗ ਕਰਨ ਜਾਂਦੇ ਸਿੱਖਿਆ ਮੰਤਰੀ ਸਾਹਿਬ ਨਾਲ ਤਿੰਨ ਸੌ ਕਿਲੋਮੀਟਰ ਤੇ, ਉੱਥੇ ਸਾਡੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੇ। ਯਾਨੀ ਕਿ ਦਫ਼ਤਰਾਂ ਦੇ ਵਿੱਚ ਗੱਲਾਂ ਕੁਝ ਹੋਰ, ਰੈਲੀਆਂ ਦੇ ਵਿੱਚ ਗੱਲਾਂ ਕੁਝ ਹੋਰ, ਔਰ ਜਦੋਂ ਮੀਡੀਆ ਦੇ ਵਿੱਚ ਗੱਲਾਂ ਕੁਝ ਹੋਰ। ਇਹ ਡਰਾਮੇ ਵੀ ਵੱਧ ਕਰਦੇ ਨੇ, ਉਹਨਾਂ ਸਾਨੂੰ ਕੋਈ ਦੁੱਖ ਨਹੀਂ ਹੈਗਾ ਸੀ। ਸਾਨੂੰ ਪਤਾ ਸੀ ਅਕਾਲੀ ਕਾਂਗਰਸੀ ਸਾਰੇ ਇਹ ਘੜਾ ਮਚਾਉਦੀ ਇਕੱਠੇ ਹੋਏ ਨਾ, ਸਾਰੇ ਸਾਮਰਾਜੀ ਹੈਗੇ, ਸਾਰੇ ਲੋਕ ਵਿਰੋਧੀ ਹੈਗੇ, ਪਰ ਇਹ ਡਰਾਮੇਬਾਜ਼ੀ ਕਰਦੇ ਨੇ। ਅਸੀਂ ਆਮ ਲੋਕਾਂ ਦੇ ਬੱਚੇ ਬੱਚੇ ਆ ਜੀ। ਮੈਂ ਮਾਸਟਰ ਦਾ ਮੁੰਡਾ ਗਾ, ਮੈਂ ਮਾਸਟਰ ਦੀ ਕੁੜੀ ਹੈਗੀ। ਜਿਹੜੇ ਬੰਦੇ ਨੇ ਅੱਜ ਜੌਬ ਕਰ ਰਿਹਾ ਹੈਗਾ, ਉਹਦੀ ਮੰਗਣੀ ਵੀ ਹੋ ਗਈ, ਉਹਦਾ ਵਿਆਹ ਵੀ ਹੋ ਗਿਆ, ਉਹਨੇ ਪੰਜਾਹ ਲੱਖ ਦਾ ਲੋਨ ਵੀ ਲੈ ਲਿਆ ਘਰ ਵਾਸਤੇ, ਉਹ ਕਿਸ਼ਤਾਂ ਭਰ ਰਿਹਾ ਹੈਗਾ। ਅੱਜ ਉਹ ਜੌਬ ਤੋਂ ਹਟਾ ਕੇ ਅਸੀਂ ਘਰੇ ਬਾਤਾ, ਉਹਦੇ ਬੰਦੇ ਤੇ ਕੀ ਬੀਤੂ? ਬੰਦਾ ਸੁਸਾਈਡ ਨਹੀਂ ਕਰੂਗਾ, ਬੰਦਾ ਗੈਂਗਸਟਰ ਨਹੀਂ ਬਣੂਗਾ, ਬੰਦਾ ਚਿੱਟਾ ਚਿੱਟੇ ਦਾ ਵਪਾਰੀ ਨਹੀਂ ਬਣੂਗਾ। ਇਹ ਗੱਲ ਕਰ ਰਹੇ ਸਿੱਖਿਆ ਕ੍ਰਾਂਤੀ ਦੀ। ਦੇਖੋ, ਕੰਧਾਂ ਦੇ ਉੱਪਰ ਰੰਗ ਮਾਰ ਕੇ ਕੋਈ ਸਿੱਖਿਆ ਕ੍ਰਾਂਤੀ ਨਹੀਂ ਆਉਣੀ ਹੈਗੀ। ਸਕੂਲਾਂ ਦੇ ਵਿੱਚ ਸਾਡੇ ਮਾਨਸਾ ਦੇ ਵਿੱਚ ਇੱਕ ਸੌ ਸਤਾਰਾਂ ਪੋਸਟਾਂ ਖਾਲੀ ਨੇ ਪ੍ਰਿੰਸੀਪਲਾਂ ਦੀਆਂ। ਕੱਲ ਲੈਟਰ ਜਾਰੀ ਹੋਇਆਗਾ, ਪੈਂਹਠ ਸੱਤਰ ਪੋਸਟਾਂ ਖਾਲੀ ਨੇ ਬੀਪੀਓ ਦੀਆਂ। ਦੱਸੋ, ਜਦੋਂ ਅਸੀਂ ਕੋਈ ਭਰਤੀ ਕਰ ਰਹੀ ਹੈ ਨਹੀਂਗੀ।
ਕਹਿੰਦੇ ਸਾਰੇ ਦਰਵਾਜ਼ੇ ਖੁੱਲੇ ਆ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਆ ਕੇ ਮਿਲੋ। ਉਹ ਦਰਵਾਜ਼ੇ ਕਿੱਥੇ ਆ?
ਸਰ, ਕੋਈ ਦਰਵਾਜ਼ੇ ਨਹੀਂ ਕਿ ਦਰਵਾਜ਼ੇ ਬਿਲਕੁਲ ਇਹਨਾਂ ਨੇ ਨਾ ਫੈਵੀਕੋਲ ਨਾਲ ਇੱਥੇ ਲੋਕ ਲਾਏ ਹੋਏ ਨਾ, ਕੋਈ ਦਰਵਾਜ਼ੇ ਨਹੀਂ।
ਕਿਹੜੇ
ਸਿਰਫ ਗੱਲਾਂ ਸਟੇਜਾਂ ਤੇ ਹੋਰ ਹੈਗੀਆਂ, ਲੋਕਾਂ ਨੂੰ ਦਿਖਾਉਣ ਵਾਸਤੇ ਹੋਰ ਗੱਲਾਂ ਕੀਤੀਆਂ ਸਟੇਜਾਂ ਦੇ ਸਾਹਮਣੇ ਵੀ ਦੇਖੋ ਜੀ, ਜਿਹੜਾ ਟੀਚਰ ਹੈਗਾ ਉਹ ਆਪਦੇ ਘਰ ਦੇ ਬਿਲਕੁਲ ਨੇੜੇ ਪੜਾਊਗਾ। ਅਸੀਂ ਅੱਜ ਸਾਡੇ ਪਰਿਵਾਰ ਆ, ਬੱਚੇ ਸਾਡੇ ਸਾਡੇ ਅਸੀਂ ਪਰਿਵਾਰ ਸਾਡੇ ਰੁਲ ਰਹੇ, ਅਸੀਂ ਜੌਬ ਕਰ ਰਹੇ ਹਾਂਗੇ, ਸਾਨੂੰ ਛੱਬੀ ਹਜ਼ਾਰ ਵੀ ਮਿਲਦਾਗਾ, ਪੰਦਰਾਂ ਹਜ਼ਾਰ ਰੁਪਏ ਸਾਡਾ ਖਰਚਾ ਉੱਥੇ ਲੋਕਲ ਹੋ ਜਾਂਦਾਗਾ, ਸਾਡੇ ਪੱਲੇ ਕੀ ਪੈ ਰਿਹਾਗਾ?
ਲੁਧਿਆਣਾ ਵੈਸਟ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਪੰਜਾਬ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦਿੱਲੀ ਵੋਟਾਂ ਮੰਗਣ ਦੇ ਲਈ ਫਿਰ ਰਹੀ ਆ, ਤਾਂ ਉੱਥੇ ਹੀ ਉਹ ਨੌਜਵਾਨ ਆਪਣੀਆਂ ਮੰਗਾਂ ਨੂੰ ਲੈ ਕੇ, ਹੱਕਾਂ ਨੂੰ ਲੈ ਕੇ ਅੱਜ ਜਿਹੜਾ ਹੈਗਾ ਲੁਧਿਆਣੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ, ਇੱਕ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ। ਗੱਲਬਾਤ ਕਰਾਂਗੇ। ਤੁਸੀਂ ਅੱਜ ਪਹੁੰਚੇ ਹੋ ਜੀ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਵਿੱਚ ਤਾਂ ਹੁਣ ਕਹਿੰਦੇ ਵੋਟਾਂ ਦਾ, ਚੋਣਾਂ ਦਾ ਮੈਦਾਨ ਭਖਿਆ ਹੋਇਆ ਤੇ ਤੁਸੀਂ ਆਪਣੀਆਂ ਮੰਗਾਂ ਲੈ ਕੇ ਪਹੁੰਚ ਗਏ।
ਹਾਂਜੀ, ਬਿਲਕੁਲ ਠੀਕ ਹੈ ਤੁਸੀਂ, ਕਿਉਂਕਿ ਇੱਥੇ ਬ- ਬ- ਅਸੀਂ ਨਹੀਂ ਇਕਤਾਲੀ ਇਕਾਹਠ ਨਹੀਂ ਇਕੱਲੀ, ਵੱਖ-ਵੱਖ ਜੰਦੇ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਆਪਣੀਆਂ ਅਲੱਗ-ਅਲੱਗ ਜਿਹੜੀਆਂ ਮੰਗਾਂ ਨੂੰ ਲੈ ਕੇ। ਤਾਂ ਸਪੈਸ਼ਲੀ ਅਸੀਂ ਇੱਥੇ ਪਹੁੰਚੇ ਹਾਂ। ਸਾਡੀਆਂ ਜੋ ਮੇਨ ਮੰਗਾਂ ਨੇ, ਇੱਕ ਤਾਂ ਸਾਡੀ ਬਦਲੀ, ਕਿਉਂਕਿ ਸਿੱਖਿਆ ਮੰਤਰੀ ਜੀ ਨੇ ਲਾਸਟ ਸਮੇਂ ਦੇ ਵਿੱਚ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਤੁਹਾਨੂੰ ਅਗਲੇ ਸਾਲ ਜਿਹੜਾ ਮਤਲਬ ਕਿ ਸਪੈਸ਼ਲ ਚਾਂਸ ਦਿੱਤਾ ਜਾਏਗਾ, ਤੇ ਸਰਕਾਰ ਇਸ ਤੋਂ ਜਿਹੜੀ ਹੁਣ ਭੱਜ ਰਹੀ ਹੈ। ਤੇ ਦੂਸਰਾ ਸਾਡੀ ਮੇਨ ਮੰਗ ਹੈ ਜਿਹੜਾ ਮਤਲਬ ਕਿ ਰੀਕਾਸਟ ਹੋ ਕੇ ਸੂਚੀ ਆ ਰਹੀ ਹੈ, ਤੇ ਬਹੁਤ ਸਾਰੇ ਜਿਹੜੇ ਕੈਂਡੀਡੇਟ ਆ, ਜਿੱਦਾਂ ਕਿ ਸੈਂਤੀ ਚਾਰ ਹੋ ਗਿਆ, ਉਹਦੇ ਵਿੱਚੋਂ ਬਾਹਰ ਹੋ ਰਹੇ ਹੈ, ਠੀਕ ਹੈ। ਤੇ ਮਤਲਬ ਕਿ ਉਹ ਸਾਡੀ ਮੇਨ ਮੰਗ ਹੈ, ਕਿਉਂਕਿ ਸਰ ਬਦਲੀ ਵੀ ਫੇਰ ਹੀ ਹੈ ਜੇ ਤੁਹਾਡੀ ਨੌਕਰੀ ਬਚੂਗੀ। ਅਗਰ ਨਾ ਤਾਂ ਇਹ ਅਸੀਂ ਮੰਗਾਂ ਲੈ ਕੇ ਪਹੁੰਚੇ ਆ। ਤਾਂ ਸਰਕਾਰ, ਤੁਹਾਨੂੰ ਵੀ ਪਤਾ ਵੀ ਅੱਜ ਕੱਲ ਸਕੂਲਾਂ ਦੇ ਵਿੱਚ ਕੀ ਹੈ, ਉਹਨਾਂ ਨੇ ਸਿੱਖਿਆ ਕ੍ਰਾਂਤੀ ਦੀ ਜਿਹੜੀ ਇੱਕ ਹਨੇਰੀ ਲਿਆਂਦੀ ਹੋਈ ਹੈ, ਇੱਕ ਪੱਥਰਾਂ ਵਾਲੀ ਹਨੇਰੀ। ਹਾਲਾਂਕਿ ਸਕੂਲਾਂ ਦੇ ਵਿੱਚ ਸਟਾਫ ਪੂਰਾ ਨਹੀਂ ਹੈ, ਬੇਰੁਜ਼ਗਾਰ ਟੀਚਰ ਹੈ, ਟੈਟ ਪਾਸ ਜੋ ਕਿ ਓਵਰੇਜ ਹੋ ਰਹੇ ਹੈ, ਤੇ ਅਧਿਆਪਕਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਮਾਣ ਸਨਮਾਨ ਆ ਉਹ ਵੀ ਨਹੀਂ ਮਿਲ ਰਿਹਾ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੀਆਂ ਮੰਗਾਂ ਵੱਲ ਜਿਹੜਾ ਪੁਰਜੋਰ ਧਿਆਨ ਦਿੱਤਾ ਜਾਵੇ।
ਮੰਗਾਂ ਲੈ ਕੇ ਭਗਵੰਤ ਸਿੰਘ ਮਾਨ ਕੋਲੇ ਪਹੁੰਚ ਜਾਣਾ ਸੀ, ਇੱਥੇ ਹੀ ਆਈ ਹੋਈ ਆ ਸਾਰੀ ਉਹਨਾਂ ਦੀ ਜੁੰਡਲੀ, ਸਾਰੇ ਮੰਤਰੀ ਜੰਤਰੀ ਇੱਥੇ ਹੀ ਨੇ।
ਇੱਥੇ ਜਾਣ ਬੁੱਝ ਕੇ ਸ਼ਾਇਦ ਨਾ ਹੀ ਆਉਣ, ਕਿਉਂਕਿ ਸਾਡੀਆਂ ਮੰਗਾਂ ਬਹੁਤ ਟਾਈਮ ਦੀਆਂ ਨੇ।
ਹਾਂ,
ਅ, ਜਿਵੇਂ ਸਾਡੀਆਂ ਬਦਲੀਆਂ ਦੀ ਮੰਗ ਆ, ਨਿਊ ਪੇ ਸਕੇਲ ਦੀ ਮੰਗ ਆ ਸਾਡੀ ਤੇ ਪੁਰਾਣੀ ਪੇ ਪੈਨਸ਼ਨ ਸਕੀਮ ਦੀ ਮੰਗ ਆ, ਤਾਂ ਬਹੁਤ ਸਾਰੀਆਂ ਮੰਗਾਂ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀਆਂ ਮੰਗਾਂ ਛੇਤੀ ਤੋਂ ਛੇਤੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ।
ਭਗਵੰਤ ਸਿੰਘ ਮਾਨ ਕੋਲੇ ਪਹੁੰਚ ਜਾਣਾ ਸੀ ਬਾਈ ਮੰਗਾਂ ਲੈ ਕੇ ਤੁਸੀਂ ਆਪਦੀਆਂ।
ਹਾਂ, ਅਸੀਂ ਹੁਣ ਚੱਲੇ ਆ, ਉਹ ਮਾਰਚ ਕਰਨ ਲੱਗੇ ਆ ਉਧਰ ਹੀ।
ਹਾਂ
ਜਿਵੇਂ ਕਿ ਇੱਥੇ ਬਹੁਤ ਸਾਰੇ ਨੇਤਾ ਪਹੁੰਚੇ ਆਮ ਆਦਮੀ ਦੇ, ਕਿਉਂਕਿ ਉਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਅਸੀਂ ਸਪੈਸ਼ਲ ਇੱਕ ਚਾਂਸ ਦੇਵਾਂਗੇ ਇਕਤਾਲੀ ਕਾਰਡ ਨੂੰ ਭਰਤੀ ਨੂੰ।
ਹਾਂ ਹਾਂ
ਉਹ ਸਾਨੂੰ ਜਿਹੜਾ ਮੌਕਾ ਦਿੱਤਾ ਜਾਵੇ ਤਾਂ ਅਸੀਂ ਧੰਨਵਾਦੀ ਹੋਵਾਂਗੇ।
ਹਾਂ
ਜਿਵੇਂ ਕਿ ਰਿਕਾਸਟ ਸੂਚੀ ਹੋ ਰਹੀ ਹੈ ਆਪਣੇ ਇਕਤਾਲੀ ਕਾਰਡ ਦੀ ਹੋ ਰਹੀ ਹੈ ਜਾਂ ਸੈਂਤੀ ਚਾਰ ਦੇ ਕਈ ਕੈਂਡੀਡੇਟ ਬਾਹਰ ਹੋ ਰਹੇ ਹੈ, ਤੇ ਅਸੀਂ ਕਹਿੰਦੇ ਉਹਨਾਂ ਨੂੰ ਸੇਫ ਕੀਤਾ ਜਾਵੇ।
ਹੂੰ ਕਿਵੇਂ ਭਗਵੰਤ ਸਿੰਘ ਮਾਨ ਕੋਲੇ ਜਾ ਆਉਣਾ ਸੀ ਜੀ, ਇੱਥੇ ਨੇੜੇ ਹੀ ਨੇ ਉੱਤੇ, ਉਹਨਾਂ ਕੋਲੇ ਪਹੁੰਚ ਜਾਣਾ ਸੀ ਮੰਗਾਂ ਲੈ ਕੇ। ਉਹ ਕਹਿੰਦੇ ਸੁਣਦੇ ਹਾਂ ਅਸੀਂ ਸਭ ਦੀ।
ਦੇਖ ਲਓ ਜੀ, ਅ- ਸਾਨੂੰ ਸਵੇਰ ਦੇ ਅਸੀਂ ਕੋਈ ਗਿਆਰਾਂ ਵਜੇ ਦਾ ਆਪਣਾ ਇਹ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਹਜੇ ਤੱਕ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਸਾਨੂੰ ਐਦਾਂ ਦਾ ਸੁਨੇਹਾ ਨਹੀਂ ਆਇਆ ਕਿ ਉਹ ਸਾਡੇ ਨਾਲ ਕੋਈ ਤਾਲਮੇਲ ਕਰਨਾ ਚਾਹੁੰਦੇ ਆ।
ਹਾਂ ਹਾਂ ਫਿਰ ਉਹ ਕਿਹਦੀਆਂ ਸੁਣਦੇ ਆ? ਉਹ ਤਾਂ ਕਹਿੰਦੇ ਕਿ ਦਰਵਾਜ਼ੇ ਖੁੱਲੇ ਆ ਸਾਡੇ, ਆਓ ਸੁਣਾਓ, ਆਓ। ਜਿੱਥੋਂ
ਉਹ ਆਪਣੇ ਮਨ ਦੀਆਂ ਕਰਦੇ ਆ, ਉਹ ਕਿਸੇ ਮੁਲਾਜ਼ਮ ਦੀ ਨਹੀਂ ਸੁਣਦੇ, ਉਹ ਕਿਸੇ ਕਿਸਾਨਾਂ ਦੀ ਨਹੀਂ ਸੁਣਦੇ, ਕਿਸੇ ਮਜ਼ਦੂਰ ਦੀ ਨਹੀਂ ਸੁਣਦੇ, ਉਹ ਆਪਣੇ ਮਨ ਦੀਆਂ ਕਰਦੇ ਨੇ।
ਉਹ ਤਾਂ ਕਹਿੰਦੇ ਮਾਸਟਰ ਦਾ ਮੁੰਡਾ ਮਾਸਟਰਾਂ ਦੀਆਂ ਸੁਣਦਾ ਬਹੁਤ ਆ।
ਉਹ ਇੱਕ ਵਹਿਮ ਉਹਨੇ ਪਾਲਿਆ ਹੋਇਆ, ਜਿਹਦੇ ਜਿਹੜੇ ਵਹਿਮ ਦਾ ਉਹਨਾਂ ਕੋਈ ਇਲਾਜ ਹੀ ਨਹੀਂ ਹੈਗਾ।
ਹਾਂ, ਸੁਣਦੇ ਨਹੀਂ ਤੁਹਾਡੇ ਸੁਣੀ?
ਬਿਲਕੁਲ ਨਹੀਂ ਸੁਣਦੇ। ਜੇ ਸੁਣਦੇ ਹੁੰਦੇ ਸਾਰੇ ਅਸੀਂ ਇੱਥੇ ਨਾ ਬੈਠਦੇ ਨਾ।
ਫਿਰ ਉਹ ਫਿਰ ਉਹ ਕਿਹੜੇ ਖੁਸ਼ਹਾਲ ਪੰਜਾਬ ਦੀਆਂ ਗੱਲਾਂ ਕਰਦੇ ਜੀ? ਕਹਿੰਦੇ ਕਿ ਮੁਲਾਜ਼ਮ ਵੀ ਸਾਰੇ ਖੁਸ਼ਹਾਲ ਨੇ, ਕਿਸਾਨ ਵੀ ਖੁਸ਼ਹਾਲ ਨੇ, ਲੋਕ ਵੀ ਖੁਸ਼ਹਾਲ ਨੇ।
ਆ ਤੁਸੀਂ ਦ੍ਰਿਸ਼ ਦੇਖ ਰਹੇ ਹੋ ਕਿ ਸਾਡਾ ਪੰਜਾਬ ਕਿੰਨਾ ਖੁਸ਼ਹਾਲ ਹੈਗਾ ਆ।
ਹਾਂ
ਇਹ ਇੱਕ ਜਿੰਦੀ ਜਾਗਦੀ ਤਸਵੀਰ ਹੈਗੀ ਆਪਣੇ ਖੁਸ਼ਹਾਲ ਪੰਜਾਬ ਦੀ।
ਹੂੰ ਭਗਵੰਤ ਸਿੰਘ ਮਾਨ ਕੋਲੇ ਚੱਲ ਜਾਣਾ ਸੀ ਬਾਈ, ਇੱਥੇ ਹੀ ਨੇ ਸਾਰਾ, ਉਹਨਾਂ ਦੇ ਮੰਤਰੀ ਸ਼ੰਤਰੀ ਵੀ ਇੱਥੇ ਆਏ।
ਹਾਂਜੀ।
ਪਤਾ ਕੀ ਹੈ ਸਰ, ਦੇਖੋ ਮੀਡੀਆ ਦੇ ਸਾਹਮਣੇ ਗੱਲਾਂ ਕੁਝ ਹੋਰ ਹੈਗੀਆਂ, ਸਾਰਾ ਕੁਝ ਪਲਾਨਿੰਗ ਹੁੰਦਾਗਾ।
ਹਾਂ
ਅਸੀਂ ਛਿਆਹਠ ਪੈਂਤੀ ਦੇ ਵਿੱਚ ਆਂਗੇ, ਸਾਡੀ ਭਰਤੀ ਹੋਏਗੀ ਦੋ ਹਜ਼ਾਰ ਬਾਈ ਦੇ ਵਿੱਚ, ਸਾਨੂੰ ਘਰਾਂ ਤੋਂ ਬੈਠਾ ਤਿੰਨ ਸੌ ਕਿਲੋਮੀਟਰ ਤੇ, ਉਸ ਤੋਂ ਬਾਅਦ ਭਰਤੀਆਂ ਹੁੰਦੀਆਂ ਗੀਆਂ, ਉਹ ਬੰਦੇ ਮਾਨਸਾ ਬੈਠੇ ਹੈਗੇ।
ਹਾਂ ਹਾਂ ਹੂੰ
ਦੱਸੋ ਗੱਲਾਂ ਕੀਤੀਆਂ ਸਟੇਜਾਂ ਦੇ ਸਾਹਮਣੇ ਵੀ ਦੇਖੋ ਜੀ ਜਿਹੜਾ ਟੀਚਰ ਹੈਗਾ ਉਹ ਆਪਦੇ ਘਰ ਦੇ ਬਿਲਕੁਲ ਨੇੜੇ ਪੜ੍ਹਾਊਗਾ। ਅਸੀਂ ਅੱਜ ਸਾਡੇ ਪਰਿਵਾਰ ਆ, ਬੱਚੇ ਸਾਡੇ ਸਾਡੇ ਅਸੀਂ ਪਰਿਵਾਰ ਸਾਡੇ ਰੁਲ ਰਹੇ, ਅਸੀਂ ਜੌਬ ਕਰ ਰਹੇ ਹੈਗੇ, ਸਾਨੂੰ ਛੱਬੀ ਹਜ਼ਾਰ ਵੀ ਮਿਲਦਾ ਗਾ, ਪੰਦਰਾਂ ਹਜ਼ਾਰ ਰੁਪਏ ਸਾਡਾ ਖਰਚਾ ਉੱਥੇ ਲੋਕਲ ਹੋ ਜਾਂਦਾ ਗਾ, ਸਾਡੇ ਪੱਲੇ ਕੀ ਪੈ ਰਿਹਾ ਗਾ? ਆਲਮੇ ਪੰਜਾਬ ਸਰਕਾਰ ਇੱਕ ਇਹ ਸਿਨੈਰੀਓ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਕਿ ਲੋਕ ਸਰਕਾਰੀ ਨੌਕਰੀ ਤੋਂ ਅੱਕ ਕੇ ਪ੍ਰਾਈਵੇਟ ਕੰਮ ਕਰ ਲੈਣਾ, ਕੱਲ੍ਹ ਨੂੰ ਸਰਕਾਰੀ ਨੌਕਰੀ ਮੰਗਣ ਹੀ ਨਾ, ਜੇ ਲੋਕ ਮੰਗਣਗੇ ਤਾਂ ਪੋਸਟਾਂ ਨਹੀਂ ਕੱਢਾਂਗੇ। ਦੂਜੀ ਗੱਲ, ਇਹ ਗੱਲ ਕਰ ਰਹੇ ਸਿੱਖਿਆ ਕ੍ਰਾਂਤੀ ਦੀ। ਦੇਖੋ ਕੰਧਾਂ ਦੇ ਉੱਪਰ ਰੰਗ ਮਾਰ ਕੇ ਕੋਈ ਸਿੱਖਿਆ ਕ੍ਰਾਂਤੀ ਨਹੀਂ ਆਉਣੀ ਹੈਗੀ। ਸਕੂਲਾਂ ਦੇ ਵਿੱਚ ਸਾਡੇ ਮਾਨਸਾ ਦੇ ਵਿੱਚ ਇੱਕ ਸੌ ਸਤਾਰਾਂ ਪੋਸਟਾਂ ਖਾਲੀ ਨੇ ਪ੍ਰਿੰਸੀਪਲਾਂ ਦੀਆਂ, ਕੱਲ੍ਹ ਲੈਟਰ ਜਾਰੀ ਹੋਇਆਗਾ, ਪੈਂਹਠ ਸੱਤਰ ਪੋਸਟਾਂ ਖਾਲੀ ਨੇ ਬੀਪੀਓ ਦੀਆਂ, ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰਾਂ ਦੀਆਂ। ਦੱਸੋ ਜਦੋਂ ਅਸੀਂ ਕੋਈ ਭਰਤੀ ਕਰ ਰਹੀ ਹੈ ਨਹੀਂਗੀ, ਆ ਜਿਹੜੀ ਸਾਡੀ ਭਰਤੀ ਹੋਈਆਂ ਛਿਆਹਠ ਪੈਂਤੀ ਹੋ ਗਈ, ਤੇਈ ਚੌਂਹਠ ਹੋ ਗਈ, ਉਨਾਹਠ ਚੁਰਾਨਵੇਂ ਹੋ ਗਈ, ਅਸੀਂ ਲੜ ਕੇ ਸਰਕਾਰ ਤੋਂ ਕਾਂਗਰਸ ਤੋਂ ਕਢਵਾਈਆਂ ਗਈਆਂ, ਡੰਡੇ ਦੇ ਜ਼ੋਰ ਤੇ ਕਢਵਾਈਆਂ, ਸੰਘਰਸ਼ ਨਾਲ ਕਢਵਾਈਆਂ ਗਈਆਂ। ਇਹ ਭਰਤੀਆਂ ਪੂਰੀਆਂ ਕਰ ਰਹੇ ਨੇ, ਉਨਾਹਠ ਚੁਰਾਨਵੇਂ ਸਿਰਫ ਤਿੰਨ ਹਜ਼ਾਰ ਭਰਤੀ ਪੂਰੀ ਕਰ ਰਹੇ ਹੈਗੇ, ਤੇਈ ਚੌਂਹਠ ਦੇ ਵਿੱਚ ਸਿਰਫ ਇੱਕੀ ਸੌ ਭਰਤੀ ਪੂਰੀ ਕਰ ਰਹੇ ਹੈਗੇ। ਸਟੇਜਾਂ ਤੇ ਜਿਹੜੇ ਬੰਦੇ ਬੋਲਦੇ ਹੈਗੇ ਸਾਨੂੰ ਭਗਵੰਤ ਮਾਨ ਨੇ ਕੀਤਾ, ਪਹਿਲਾਂ ਦੀ ਬਕਾਇਦਾ ਉਹਨਾਂ ਦੇ ਉਹਨਾਂ ਦੀ ਇਨਕੁਆਰੀ ਹੁੰਦੀ ਵੀ ਇਹ ਬੰਦਾ ਕਿਹੜੀ ਪਾਰਟੀ ਨਾਲ, ਜਿਹੜਾ ਬੰਦਾ ਆਮ ਆਦਮੀ ਪਾਰਟੀ ਦਾ ਸਪੋਰਟਰ ਹੁੰਦਾਗਾ ਉਹਨੂੰ ਸਟੇਜ ਤੇ ਆ ਕੇ ਬੁਲਾਉਂਦੇ ਹੈਗੇ, ਉਹ ਉਹ ਤੋਂ ਇੱਕ ਇਹ ਇਮੋਸ਼ਨਲ ਲੈਕਚਰ ਦਵਾਉਂਦੇ ਹੈਗੇ ਤਾਂ ਕਿ ਲੋਕ ਅਫੈਕਟਡ ਹੋਣਾ, ਹੋਰ ਕੁਝ ਨਹੀਂ ਹੈਗਾ। ਦੂਜੀ ਗੱਲ, ਸਿੱਖਿਆ ਮੰਤਰੀ ਸਟੇਜਾਂ ਤੇ ਬੋਲਦਾਗਾ ਕਿ ਜੋ ਸਾਡਾ ਸਕੂਲ ਦਾ ਟੀਚਰ ਹੈ ਜੀ ਉਹ ਘਰ ਦੇ ਨੇੜੇ ਪੜ੍ਹਾਊਗਾ। ਮੈਂ ਖੁਦ ਸੂਬਾ ਪ੍ਰਧਾਨ ਹਾਂ, ਮੈਂ ਸੂਬਾ ਮੀਤ ਪ੍ਰਧਾਨ ਯੂਨੀਅਨ ਦਾ।
ਅਸੀਂ ਮੀਟਿੰਗ ਕਰਨ ਜਾਂਦੇ ਸਿੱਖਿਆ ਮੰਤਰੀ ਸਾਹਿਬ ਨਾਲ ਤਿੰਨ ਸੌ ਕਿਲੋਮੀਟਰ ਤੇ, ਉੱਥੇ ਸਾਡੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੇ। ਯਾਨੀ ਕਿ ਦਫ਼ਤਰਾਂ ਦੇ ਵਿੱਚ ਗੱਲਾਂ ਕੁਝ ਹੋਰ, ਰੈਲੀਆਂ ਦੇ ਵਿੱਚ ਗੱਲਾਂ ਕੁਝ ਹੋਰ, ਔਰ ਜਦੋਂ ਮੀਡੀਆ ਦੇ ਵਿੱਚ ਗੱਲਾਂ ਕੁਝ ਹੋਰ ਆ।
ਤੇ ਫਿਰ ਉਹ ਕਿਹੜੇ ਦਰਵਾਜ਼ੇ ਆ ਜਿਹੜੇ ਖੁੱਲੇ ਰਹਿੰਦੇ ਨੇ? ਕਹਿੰਦੇ ਸਾਰੇ ਦਰਵਾਜ਼ੇ ਖੁੱਲੇ ਆ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਆ ਕੇ ਮਿਲੋ। ਉਹ ਦਰਵਾਜ਼ੇ ਕਿੱਥੇ ਆ, ਕਿਹੜੇ?
ਸਰ ਕੋਈ ਦਰਵਾਜ਼ੇ ਨਹੀਂ ਕਿ ਦਰਵਾਜ਼ੇ ਬਿਲਕੁਲ ਇਹਨਾਂ ਨੇ ਨਾ ਫੈਵੀਕੋਲ ਨਾਲ ਇੱਥੇ ਲੋਕ ਲਾਏ ਹੋਏ ਨਾ, ਕੋਈ ਦਰਵਾਜ਼ੇ ਨਹੀਂ, ਸਿਰਫ ਗੱਲਾਂ ਸਟੇਜਾਂ ਤੇ ਹੋਰ ਹੈਗੀਆਂ, ਲੋਕਾਂ ਨੂੰ ਦਿਖਾਉਣ ਵਾਸਤੇ ਹੋਰ। ਦੇਖੋ, ਜਿਹੜੇ ਪਹਿਲਾਂ ਅਕਾਲੀ ਕਾਂਗਰਸੀ ਸੀ, ਉਹ ਸ਼ਰੇਆਮ ਕਹਿੰਦੇ ਸੀ ਵੀ ਅਸੀਂ ਲੋਕ ਵਿਰੋਧੀ ਹੈਗੇ। ਉਹ ਡਰਾਮੇ ਨਹੀਂ ਕਰਦੇ ਸੀ ਸਟੇਜਾਂ ਤੇ ਆ ਕੇ, ਰੈਲੀਆਂ ਦੇ ਵਿੱਚ ਆ ਕੇ ਵੀ ਜਦੋਂ ਸਾਨੂੰ ਫੋਨ ਕਰੋ, ਜਦੋਂ ਮਰਜ਼ੀ ਸਾਡੇ ਘਰੇ ਆਓ। ਇਹ ਡਰਾਮੇ ਵੀ ਵੱਧ ਕਰਦੇ ਨੇ, ਉਹਨਾਂ ਸਾਨੂੰ ਕੋਈ ਦੁੱਖ ਨਹੀਂ ਹੈਗਾ ਸੀ। ਸਾਨੂੰ ਪਤਾ ਸੀ ਅਕਾਲੀ ਕਾਂਗਰਸੀ ਸਾਰੇ ਇਹ ਘੜਾਮ ਚੌਧਰੀ ਇਕੱਠੇ ਹੋਏ ਨਾ, ਸਾਰੇ ਸਾਮਰਾਜੀ ਹੈਗੇ, ਸਾਰੇ ਲੋਕ ਵਿਰੋਧੀ ਹੈਗੇ, ਪਰ ਇਹ ਡਰਾਮੇਬਾਜ਼ੀ ਕਰਦੇ ਨਾ। ਅਸੀਂ ਆਮ ਲੋਕਾਂ ਦੇ ਬੱਚੇ ਬੱਚੇ ਆ ਜੀ, ਮੈਂ ਮਾਸਟਰ ਦਾ ਮੁੰਡਾ ਗਾ, ਮੈਂ ਮਾਸਟਰ ਦੀ ਕੁੜੀ ਹੈਗੀ, ਪਰ ਜਦੋਂ ਅਸੀਂ ਫੋਨ ਕਰਦੇ ਆਂਗੇ ਸਾਡਾ ਕੋਈ ਫੋਨ ਨਹੀਂ ਚੁੱਕਦਾਗਾ। ਜਾਣੀ ਕਿ ਗੱਲਾਂ ਕੁਝ ਹੋਰ ਰੈਲੀਆਂ ਦੇ ਵਿੱਚ, ਜੋ ਰੀਅਲਟੀ ਦੇ ਵਿੱਚ ਗੱਲਾਂ ਕੁਝ ਹੋਰ ਹੈਗੀਆਂ।
ਤੇ ਫਿਰ ਹੁਣ ਇੱਥੇ ਕੀ ਦੇ ਦੱਸਣ ਦੇ ਲਈ ਆਏ ਹੋ ਵੀ ਸਰਕਾਰ ਦੇ ਹਾਲਾਤ ਆ?
ਦੇਖੋ, ਸਾਡੀਆਂ ਮੰਗਾਂ ਇਹ ਹੈਗੀਆਂ, ਦੇਖੋ ਪਹਿਲਾਂ ਲੋਕਾਂ ਨੂੰ ਵਹਿਮ ਹੁੰਦਾ ਸੀ ਵੀ ਜਦੋਂ ਕੋਈ ਬੰਦਾ ਸਰਕਾਰੀ ਮੁਲਾਜ਼ਮ ਬਣ ਗਿਆ, ਉਹ ਸਾਰੀ ਉਮਰ ਵਾਸਤੇ ਸੇਫ ਹੋ ਗਿਆ। ਸਾਡੇ ਬੰਦੇ ਛਿਆਹਠ ਪੈਂਤੀ ਦੇ ਵਿੱਚ, ਇਕਤਾਲੀ ਕਾਰਡ ਦੇ ਵਿੱਚ ਤਿੰਨ ਤਿੰਨ ਸਾਲ ਦੀ ਜੌਬ ਕਰ ਲਈ। ਹੁਣ ਕਹਿੰਦੇ ਜੀ ਕੋਰਟ ਦੇ ਆਰਡਰ ਆਏ ਨਾ, ਹਾਲਾਂਕਿ ਕੋਰਟ ਦੇ ਆਰਡਰਾਂ ਦੇ ਵਿੱਚ ਕਿਤੇ ਵੀ ਲਿਖਿਆ ਨਹੀਂ ਵੀ ਤੁਸੀਂ ਪੁਰਾਣੇ ਬੰਦੇ ਕੱਢੋ। ਉਹਨਾਂ ਨੇ ਕਿਹਾ ਵੀ ਨਵੇਂ ਬੰਦੇ ਐਡਜਸਟ ਕਰੋ। ਉਹਨਾਂ ਨੇ ਕਿਤੇ ਵੀ ਲਿਖਿਆ ਇਹ ਵੀ ਕੋਰਟ ਦੇ ਆਰਡਰਾਂ ਦੇ ਵਿੱਚ ਵੀ ਪੁਰਾਣੇ ਬੰਦੇ। ਤਾਂ ਬੰਦੇ ਦੱਸੋ, ਜਿਹੜੇ ਬੰਦੇ ਨੇ ਅੱਜ ਜੌਬ ਕਰ ਰਿਹਾ ਹੈਗਾ, ਉਹਦੀ ਮੰਗਣੀ ਵੀ ਹੋ ਗਈ, ਉਹਦਾ ਵਿਆਹ ਵੀ ਹੋ ਗਿਆ, ਉਹਨੇ ਪੰਜਾਹ ਲੱਖ ਦਾ ਲੋਨ ਵੀ ਲੈ ਲਿਆ ਘਰ ਵਾਸਤੇ, ਉਹ ਕਿਸ਼ਤਾਂ ਭਰ ਰਿਹਾ ਹੈਗਾ। ਅੱਜ ਉਹ ਜੌਬ ਤੋਂ ਹਟਾ ਕੇ ਅਸੀਂ ਘਰੇ ਬਾਹਤਾ, ਉਹਦੇ ਬੰਦੇ ਤੇ ਕੀ ਬੀਤੂ? ਬੰਦਾ ਸੁਸਾਈਡ ਨਹੀਂ ਕਰੂਗਾ? ਬੰਦਾ ਗੈਂਗਸਟਰ ਨਹੀਂ ਬਣੂਗਾ? ਬੰਦਾ ਚਿੱਟਾ ਚਿੱਟੇ ਦਾ ਵਪਾਰੀ ਨਹੀਂ ਬਣੂਗਾ? ਦੱਸੋ ਹੋਰ ਕੀ ਕਰੂਗਾ ਉਹ?
ਤੇ ਫਿਰ ਹੁਣ ਅੱਜ ਦੱਸਣ ਦੇ ਲਈ ਆਏ ਹੋ ਵੀ ਸਰਕਾਰ?
ਸਾਡੀਆਂ ਮੰਗਾਂ ਹੈਗੀਆਂ, ਸਾਡੀਆਂ ਰੀਕਾਸਟ ਮੰਗਾਂ ਗੀਆਂ। ਜਿਹੜੇ ਸਾਥੀ ਸਾਡੇ ਰੀਕਾਸਟ ਦੇ ਵਿੱਚ ਬਾਹਰ ਕੀਤੇ ਨੇ, ਸਾਡੇ ਛਿਆਹਠ ਪੈਂਤੀ ਦੇ ਲਗਭਗ ਪੰਜਾਬ ਦੇ ਵਿੱਚੋਂ ਇੱਕ ਸੌ ਸਤਾਰਾਂ ਬੰਦੇ ਬਾਹਰ ਕੀਤੇ ਨੇ, ਇਕਤਾਲੀ ਕਾਰਡ ਦੇ ਵਿੱਚ ਕੀਤੇ ਨੇ, ਸੈਂਤੀ ਚਾਰ ਦੇ ਕੀਤੇ ਨੇ, ਤੇਈ ਬਾਨਵੇਂ ਦੇ ਕੀਤੇ ਨੇ। ਅਸੀਂ ਕਿਹਾ ਵੀ ਦੇਖੋ ਕੋਰਟ ਦੇ ਆਰਡਰ ਨਾਲ, ਉਹ ਕੋਰਟ ਦੇ ਆਰਡਰ ਤੇ ਕਿਤੇ ਵੀ ਲਿਖਿਆ ਨਹੀਂ ਵੀ ਤੁਸੀਂ ਪੁਰਾਣੇ ਬੰਦਿਆਂ ਨੂੰ ਬਾਹਰ ਕਰੋ। ਉਹਨਾਂ ਨੇ ਕਿਹਾ ਵੀ ਨਵੇਂ ਬੰਦੇ ਐਡਜਸਟ ਕਰੋ। ਦੂਜੀ ਗੱਲ, ਜੇ ਤੁਸੀਂ ਇਹ ਭਰਤੀਆਂ ਗਲਤ ਕੀਤੀਆਂ ਸੀ, ਇਹ ਭਰਤੀਆਂ ਦੇ ਪੈਰਾਮੀਟਰ ਗਲਤ ਸੀ, ਫਿਰ ਉਹਨਾਂ ਅਫਸਰਾਂ ਨੂੰ ਸਸਪੈਂਡ ਕਰੋ ਨਾ, ਉਹਨਾਂ ਅਫਸਰਾਂ ਨੂੰ ਰੀਕਾਸਟ ਕਰੋ ਜਿਨ੍ਹਾਂ ਨੇ ਇਹ ਭਰਤੀਆਂ ਗਲਤ ਕੀਤੀਆਂ ਗਈਆਂ ਗਲਤ ਤਰੀਕੇ ਨਾਲ। ਸਾਡੀ ਕਿ ਦੇਖੋ, ਅਸੀਂ ਚਾਰ ਚਾਰ ਟੈਸਟ ਕੱਟੇ ਹੈਗੇ। ਪਹਿਲਾਂ ਅਸੀਂ ਈਟੀਟੀ ਕੀਤੀ, ਬੀਐਡ ਕੀਤੀ, ਫਿਰ ਟੈਟ ਪਾਸ ਕੀਤਾ, ਫਿਰ ਪੇਪਰ ਏ ਕੀਤਾ, ਫਿਰ ਪੇਪਰ ਬੀ ਪਾਸ ਕੀਤਾ। ਦੱਸੋ ਸਾਡੀ ਕਮੀ ਕਿੱਥੇ ਹੈਗੀ? ਦੂਜੀ ਗੱਲ, ਜਦੋਂ ਛਿਆਹਠ ਪੈਂਤੀ ਜੁਆਇਨਿੰਗ ਹੁੰਦੀ ਹੈਗੀ, ਜਿਹੜਾ ਪੰਜਾਬ ਦਾ ਟੌਪਰ ਸੀ, ਉਹ ਬੇਸਿਕਲੀ ਸੰਗਰੂਰ ਤੋਂ ਸੀ, ਬੈਠਾ ਉਹ ਖੇਮਕਰਨ ਦੇ ਵਿੱਚ, ਬਿਲਕੁਲ ਪਾਕਿਸਤਾਨ ਦੇ ਨਾਲ। ਦੱਸੋ ਉਹਨੇ ਕੋਈ ਗਲਤੀ ਕਰ ਲਈ ਵੱਧ ਨੰਬਰਾਂ ਲੈ ਕੇ? ਚਾਹੀਦਾ ਇਹ ਸੀ ਵੀ ਵੱਧ ਨੰਬਰ ਲੈ ਕੇ ਆਪਦੇ ਘਰ ਦੇ ਨੇੜੇ ਹੁੰਦਾ, ਹੋਰ ਲੋਕ ਵੀ ਐਪਰੀਸ਼ੀਏਟ ਹੁੰਦੇ ਕਿ ਅਸੀਂ ਵੱਧ ਮਿਹਨਤ ਕਰਕੇ ਅਸੀਂ ਵੱਧ ਨੰਬਰ ਲੈ ਕੇ ਆਪਦੇ ਘਰ ਦੇ ਕੋਲੇ ਆਪਣਾ ਜੌਬ ਕਰਾਂਗੇ। ਤੇ ਅੱਜ ਕੀ ਹੋ ਰਿਹਾਗਾ, ਉੱਥੇ ਸਾਡੀ ਭਰਤੀਆਂ ਦੇ ਉੱਪਰ ਕੋਈ ਸਿਸਟਮ ਹੈ ਨਹੀਂਗਾ। ਹਾਲਾਂਕਿ ਇੱਕ ਰੋਸਟਰ ਹੁੰਦਾਗਾ, ਜਿਹੜੀ ਕੈਟਾਗਰੀ ਦੀ ਪੋਸਟ ਖਾਲੀ ਹੁੰਦੀ ਹੈ ਉਹਨੂੰ ਘਰ ਦੇ ਨੇੜੇ ਮਿਲਦੀ ਹੈਗੀ, ਬਾਅਦ ਵਿੱਚ ਦੂਜੇ ਦੇ ਆਉਂਦੇ ਹੈਗੇ। ਉੱਥੇ ਕੋਈ ਸਿਸਟਮ ਨਹੀਂਗਾ, ਸਾਰਾ ਕੁਛ ਅਫਸਰਾਂ ਦੇ ਹੱਥ ਦੇ ਵਿੱਚ ਹੈਗਾ। ਅਫਸਰ ਕੌਣ ਹੈਗੇ? ਅਕਾਲੀ ਕਾਂਗਰਸੀਆਂ ਦੇ ਜੋ ਕਰਪਟ ਬੰਦੇ ਸੀ, ਜਿਨ੍ਹਾਂ ਦੇ ਖੂਨ ਮੂੰਹ ਨੂੰ ਲੱਗਿਆ ਹੋਇਆ ਹੈਗਾ, ਜਿਨ੍ਹਾਂ ਨੇ ਪੈਸੇ ਨਾਲ ਕੰਮ ਨਹੀਂ ਕਰਨਾ, ਉਹ ਸਿਸਟਮ ਸਾਰਾ ਖਰਾਬ ਕਰ ਰਹੇ ਨਾ। ਭਗਵੰਤ ਮਾਨ ਦਾ ਜਾਂ ਸਿੱਖਿਆ ਮੰਤਰੀ ਦਾ ਕੋਈ ਕੰਟਰੋਲ ਨਹੀਂਗਾ। ਜਿਹੜੇ ਪੰਜਾਬ ਤੋਂ ਬਾਹਰ ਹੈਗੇ, ਦਿੱਲੀ ਦੇ ਜਿਹੜੇ ਕਿ ਕਾਫੀ ਆਪਣਾ ਵੀਡੀਓ ਮੈਸੇਜ ਵਾਇਰਲ ਹੋ ਰਹੇ ਨਾ ਕਿ ਦਿੱਲੀ ਦੇ ਲੋਕਾਂ ਨੂੰ ਦੋ ਦੋ ਲੱਖ ਤੇ ਸੈਲਰੀਆਂ ਤੇ ਭਰਤੀ ਕੀਤੇ ਜਾ ਰਿਹਾ ਹੈਗਾ। ਜਿਹੜੇ ਅਸੀਂ ਪੰਜਾਬ ਦਾ ਭਵਿੱਖ ਬਣਾਉਣਾ ਗਾ, ਅਸੀਂ ਬੱਚੇ ਪੜ੍ਹਾ ਕੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵਧੀਆ ਪੰਜਾਬ ਬਣਾਉਣ ਦੀ, ਰੰਗਲਾ ਪੰਜਾਬ ਜਿਹਦੀ ਭਗਵੰਤ ਮਾਨ ਗੱਲ ਕਰਦਾ ਗਾ, ਸਾਨੂੰ ਮਿਲਦਾ ਛੱਬੀ ਹਜ਼ਾਰ ਰੁਪਈਆ।
ਉਹ ਤਾਂ ਕਹਿੰਦੇ ਬਣਾਤਾ, ਉਹ ਤਾਂ ਕਹਿੰਦੇ ਬਣਾਤਾ।
ਕੁਛ ਨਹੀਂ ਹੋ ਸਕਦਾ ਸਾਡਾ। ਦੇਖੋ ਜੀ, ਸਾਨੂੰ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਭਰਤੀ ਹੋਇਆਂਗੇ। ਦੋ ਹਜ਼ਾਰ ਵੀਹ ਦੇ ਵਿੱਚ ਮਨਪ੍ਰੀਤ ਬਾਦਲ ਜੋ ਪੰਜਾਬ ਦਾ ਵਿੱਤ ਮੰਤਰੀ ਸੀ, ਜਿਹਨੂੰ ਅਸੀਂ ਪੀਪਾ ਮੰਤਰੀ ਵੀ ਕਿਹਾ ਹੈਗਾ, ਠੀਕ ਆ, ਉਹ ਇੱਕ ਪਾਲਿਸੀ ਬਣਾ ਗਿਆ ਸੀ, ਨੋਟਿਸ ਜਾਰੀ ਕਰ ਗਿਆ ਸੀ ਕਿ ਜਿਹੜਾ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਊਗਾ, ਉਹਨਾਂ ਉੱਪਰ ਅਸੀਂ ਸੈਂਟਰ ਪੇ ਸਕੇਲ ਲਾਗੂ ਕਰਾਂਗੇ। ਸੈਂਟਰ ਪੇ ਸਕੇਲ ਸਾਡੇ ਲਾਗੂ ਕਰਤਾ, ਹਾਲਾਂਕਿ ਉਹ ਪ੍ਰੋਪਰ ਸੈਂਟਰ ਪੇ ਸਕੇਲ ਵੀ ਨਹੀਂ, ਉਹ ਇੱਕ ਲੰਗੜਾ ਪੇ ਸਕੇਲ ਹੈਗਾ। ਸਾਡੇ ਉੱਪਰ ਸੈਂਟਰ ਪੇ ਸਕੇਲ ਸੈਂਟਰ ਦਾ, ਜੇ ਭੱਤੇ ਪੰਜਾਬ ਦੇ, ਕਿਉਂਕਿ ਭੱਤੇ ਵੱਧ ਸੈਂਟਰ ਦੇ ਵੱਧ ਨਾ, ਭੱਤੇ ਅਸੀਂ ਕਹਿੰਦੇ ਭੱਤੇ ਪੰਜਾਬ ਦੇਵਾਂਗੇ।
ਇਹ ਹੋਣ ਵਾਲੇ ਹੁਣ ਹੋਣ ਵਾਲੇ ਮੁੱਖ ਮੰਤਰੀ ਸਾਹਿਬ ਦੇ ਨਾਲ ਤੁਹਾਡੀਆਂ ਮੀਟਿੰਗਾਂ ਕਿੰਨੀਆਂ ਹੋਈਆਂ, ਕਿੰਨੇ ਵਾਰੀ ਮਿਲਿਆ
ਸਰ, ਸੈਂਕੜੇ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਵਿੱਚ ਕੁਛ ਨਹੀਂ, ਮੁੱਖ ਮੰਤਰੀ ਅਜੇ ਤੱਕ ਕੋਈ ਮੀਟਿੰਗ ਨਹੀਂ ਹੋਈ।
ਮੁੱਖ ਮੰਤਰੀ ਸਾਹਿਬ ਦੇ ਨਾਲ?
ਹਾਂ, ਜਿਹੜਾ ਬੰਦਾ ਕਹਿੰਦਾ ਵੀ ਮੈਂ ਆਮ ਲੋਕਾਂ ਦਾ ਮ- ਮ- ਮੁੱਖ ਮੰਤਰੀ ਹੈਗਾ, ਆਮ ਮਾਸਟਰ ਮਾਸਟਰ ਦਾ ਮੁੰਡਾ ਹੈਗਾ, ਮਾਸਟਰ ਦਾ ਮੁੰਡਾ ਮਾਸਟਰ ਮਾਸਟਰਾਂ ਕੁੱਟ ਰਿਹਾ ਹੈਗਾ, ਮਾਸਟਰਾਂ ਨਾਲ ਮੀਟਿੰਗ ਨਹੀਂ ਕਰ ਰਿਹਾ ਹੈਗਾ। ਪੰਜਾਬ ਦਾ ਜਿਹੜਾ ਸਿੱਖਿਆ ਮੰਤਰੀ ਆ, ਉਹ ਇੱਕ ਹੰਕਾਰ ਹੋਇਆ ਬੰਦਾ ਹੈਗਾ। ਉਹ ਅਸੀਂ ਜਾਣਦੇ ਹਾਂ ਕਿ ਸਿਰਫ ਸਾਨੂੰ ਇੱਕ ਮਿੰਟ ਗੱਲ ਕਰਦਾ ਉਹ, ਸਾਡਾ ਗੱਲ ਸਾਡੀ ਗੱਲ ਤੱਕ ਨਹੀਂ ਸੁਣਦਾ ਹੈਗਾ ਉਹ। ਚਲੋ ਹੁਣ ਤਾਂ ਇਹ ਥੋੜਾ ਦਿੱਲੀ ਤੋਂ ਹਾਰ ਕੇ ਆਏ ਨੇ, ਇਹਨਾਂ ਤੇ ਚੰਗੇ ਹਾਰ ਪਏ ਦਿੱਲੀ ਦੇ ਵਿੱਚ, ਹੁਣ ਥੋੜੀ ਅਕਲ ਆ ਗਈ ਹੈਗੀ।
ਉਹ ਮੀਟਿੰਗ ਕਿਉਂ ਨਹੀਂ ਕਰਦੇ? ਉਹ ਉਹ ਕਿਉਂ ਨਹੀਂ ਕਰਦੇ ਮੀਟਿੰਗ ਤੁਹਾਡੇ ਨਾਲ?
ਸਰ ਬਸ ਇੱਕ ਹੰਕਾਰ ਹੰਕਾਰ ਬੋਲਦਾ ਸਿਰ ਚੜ੍ਹ ਕੇ। ਉਹਨਾਂ ਨੂੰ ਪਤਾ ਕੀ ਹੈ, ਜਿਵੇਂ ਇੱਕ ਵਾਰੀ ਪ੍ਰਤਾਪ ਬਾਜਵਾ ਬਿਆਨ ਆਇਆ ਸੀ ਵੀ ਜਿਹੜੇ ਬੰਦਿਆਂ ਨੂੰ ਬੱਸ ਦੀ ਸੀਟ ਨਹੀਂ ਮਿਲਦੀ ਸੀ ਨਾ, ਉਹਨਾਂ ਨੂੰ ਐਮਐਲ ਟਿਕਟ ਮਿਲ ਗਈ, ਉਹਨਾਂ ਨੂੰ ਐਮਐਲ ਦੀ ਸੀਟ ਮਿਲ ਗਈ, ਉਹਨਾਂ ਨੂੰ ਮੰਤਰੀ ਸੀਟ ਮਿਲ ਗਈ। ਅੱਜ ਇਹਨਾਂ ਨੂੰ ਇੱਕ ਮੰਨ ਲਓ ਵੀ ਇਹਨਾਂ ਦੇ ਇੱਕ ਹੰਕਾਰ ਆ ਗਿਆ ਕਿ ਜਿਹੜਾ ਬੰਦੇ ਨੇ ਕਦੇ ਪੈਸਾ ਦੇਖਿਆ ਨਹੀਂ ਹੈਗਾ ਸੀ, ਉਹਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਪੈਸੇ ਮਿਲਣ ਲੱਗ ਗਏ, ਉਹਨਾਂ ਦੀ ਇੱਕ ਵਧੀਆ ਗ- ਗੱਡੀ ਆਉਣ ਲੱਗ ਗਈ, ਚੰਗੀ ਸਿਕਿਉਰਿਟੀ ਆਉਣ ਲੱਗ ਗਈ, ਉਹਨਾਂ ਦਾ ਦਿਮਾਗ ਖਰਾਬ ਹੋ ਗਿਆ।
ਇਹ ਤਾਂ ਕਹਿੰਦੇ ਲੁਧਿਆਣਾ ਵੀ ਜਿੱਤਾਂਗੇ।
ਸਰ ਚਲੋ ਕੋਈ ਗੱਲ ਨੀ, ਤੁਹਾਡੇ ਸਾਹਮਣੇ ਆਊਗਾ। ਜੇ ਇਹੀ ਹਾਲ ਰਿਹਾ ਨਾ, ਇਹਨਾਂ ਦਾ ਹਾਲ ਦਿੱਲੀ ਤੋਂ ਵੀ ਬੁਰਾ ਹੋਣਾ ਪੰਜਾਬ ਦੇ ਵਿੱਚ। ਅਸੀਂ ਖੁਦ ਜਦੋਂ ਭਗਵੰਤ ਮਾਨ ਨੂੰ ਅਸੀਂ ਮਿਲੇ ਸੀ ਮਲੋਟ ਦੇ ਵਿੱਚ, ਤੁਹਾਡੇ ਸ਼ਾਇਦ ਯਾਦ ਹੋਵੇ, ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ, ਕਹਿੰਦਾ ਵੀ ਮੇਰੇ ਸਰਕਾਰ ਦੇ ਵਿੱਚ ਕੋਈ ਵੀ ਟੀਚਰ ਟੈਂਕੀਆਂ ਟਾਵਰ ਤੇ ਨਹੀਂ ਚੜੂਗਾ। ਅਸੀਂ ਇਹਨਾਂ ਦੀ ਸਪੋਰਟ ਵੀ ਕੀਤੀ ਹੈਗੀ। ਅੱਜ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਇਹ ਵੀ ਇਹ ਅਕਾਲੀ ਕਾਂਗਰਸ ਚੱਕੇ ਹੋ ਬੰਦੇ ਨਾਲ। ਅਸੀਂ ਅਕਾਲੀਆਂ ਵੇਲੇ ਵੀ ਲੰਬੀ ਦੇ ਵਿੱਚ ਲੜਦੇ ਰਹੇ ਹਾਂਗੇ, ਅਸੀਂ ਕੈਪਟਨ ਵੇਲੇ ਵੀ ਅਸੀਂ ਛਛਮਾ ਘੇਰਿਆ ਸੀ। ਇੱਕ ਪੰਜਾਬ ਦੇ ਵਿੱਚ ਇਤਿਹਾਸ ਹੋਇਆ ਸੀ ਵੀ ਈਟੀਟੀ ਬੇਰੁਜ਼ਗਾਰ ਅਧਿਆਪਕਾਂ ਨੇ ਛਛਮਾ ਜਾ ਕੇ ਘੇਰਿਆ ਸੀ, ਜੋ ਪੰਜਾਬ ਦਾ ਮੁੱਖ ਮੰਤਰੀ ਛਛਮਾ ਦੇ ਵਿੱਚ ਲੁਕਿਆ ਪਿਆ ਸੀ, ਅਸੀਂ ਬਾਹਰ ਕੱਢ ਕੇ ਲੈ ਕੇ ਆਏ ਸੀ। ਅਸੀਂ ਉਦੋਂ ਵੀ ਲੜਦੇ ਸੀ, ਅਸੀਂ ਹੁਣ ਵੀ ਲੜਾਂਗੇ। ਦੇਖੋ ਸਾਡੇ ਹੈਗੇ ਮਸਲੇ ਸਿੱਖਿਆ ਦੇ, ਟੀਚਰਾਂ ਦੇ, ਸਾਡੀਆਂ ਭਰਤੀਆਂ ਪ੍ਰੋਪਰ ਹੋਣ, ਸਾਨੂੰ ਪ੍ਰੋਪਰ ਬੇਸਿਕ ਪੇ ਮਿਲੇ, ਸਾਡੇ ਜਿਹੜੇ ਅਰੀਕਾ ਸਾਥੀ ਹੈਗੇ ਉਹ ਸੇਫ ਹੋਣ, ਸਾਡੀਆਂ ਬਦਲੀਆਂ ਘਰਾਂ ਨੇੜੇ ਹੋਣ। ਹੁਣ ਤੁਸੀਂ ਦੇਖੋ ਉਨਾਹਠ ਚੁਰਾਨਵੇਂ ਭਰਤੀ ਸਾਡੀ ਪੂਰੀ ਹੋਈ ਹੈਗੀ, ਹਾਲਾਂਕਿ ਅਸੀਂ ਉਹ ਭਰਤੀ ਤੇਈ ਚੌਂਹਠ ਅਸੀਂ ਭਰਤੀ ਕਢਵਾਈ ਵੀਹ ਦੇ ਵਿੱਚ, ਛਿਆਹਠ ਪੈਂਤੀ ਅਸੀਂ ਭਰਤੀ ਕਢਵਾਈ ਸਰਕਾਰ ਤੋਂ ਕੈਪਟਨ ਤੋਂ ਲੜ ਕੇ, ਉਨਾਹਠ ਚੁਰਾਨਵੇਂ ਅਸੀਂ ਭਰਤੀ ਕਢਵਾਈ ਚੰਨੀ ਲੜ ਕੇ ਗਿਆ ਸੀ। ਸਾਰੀਆਂ ਭਰਤੀਆਂ ਕਾਂਗਰਸ ਦੀਆਂ, ਸਿਰਫ ਇਹ ਇੱਕ ਸ਼ੋਸ਼ੇਬਾਜ਼ੀ ਕਰ ਰਹੇ ਨਾ। ਹੁਣ ਹੁੰਦਾ ਕੀ ਹੈ ਸਾਡਾ
ਇਹਨਾਂ ਨੇ ਉਹ ਨੌਕਰੀਆਂ ਦਿੱਤੀਆਂ ਜਿਹੜੀਆਂ ਕਹਿੰਦੇ ਆ ਵੀ ਅਸੀਂ ਨੌਕਰੀਆਂ ਇੰਨੀਆਂ ਦੇ ਦੇ?
ਸਰ ਉਨਾਹਠ ਚੁਰਾਨਵੇਂ ਦੇ ਵਿੱਚ ਸਿਰਫ ਤਿੰਨ ਤਿੰਨ ਹਜ਼ਾਰ ਭਰਤੀ ਪੂਰੀ ਕਰ ਰਹੇ ਹੈਗੇ, ਕਹਿਣ ਨੂੰ ਕਾਗਜ਼ਾਂ ਵਿੱਚ ਉਨਾਹਠ ਚੁਰਾਨਵੇਂ ਹੈ। ਤੇਈ ਸੌ ਚੌਂਹਠ ਦੇ ਵਿੱਚ ਸਿਰਫ ਇੱਕ ਭਰਤੀ ਪੂਰੀ ਕਰ ਰਹੇ ਹੈਗੇ, ਕਹਿਣ ਨੂੰ ਤੇਈ ਸੌ ਚੌਂਹਠ ਹੈਗਾ। ਛਿਆਹਠ ਪੈਂਤੀ ਦੇ ਵਿੱਚ ਸਿਰਫ ਇਹਨਾਂ ਨੇ ਬਵੰਜਾ ਸੌ ਭਰਤੀ ਪੂਰੀ ਕੀਤੀ ਹੈਗੀ। ਅੰਕੜੇ ਪੂਰੇ ਰਿਐਲਿਟੀ ਦੇ ਵਿੱਚ ਉਹ ਕਈ ਪਤਾ ਇੱਕ ਕੈਂਡੀਡੇਟ ਤਿੰਨ ਥਾਂ ਜੁਆਇਨ ਹੁੰਦਾ ਹੈਗਾ, ਉਹ ਇੱਕ ਥਾਂ ਹੀ ਰਹਿੰਦਾ, ਬਾਕੀ ਸੀਟਾਂ ਦੀ ਮਰ ਜਾਂਦੀਆਂ।
ਮੁੱਖ ਦੀ ਗੱਲ ਇਹ ਦੱਸਿਓ ਵੀ ਜਿੰਨੇ ਕੁ ਬੋਲ ਬੋਲਦੇ ਨੇ ਉਹਨਾਂ ਚੋਂ ਕਿੰਨੇ ਕੁ ਤੇ ਖਰੇ ਉਤਰਦੇ ਨੇ?
ਸਰ ਤੁਸੀਂ ਕਹੋ ਵੀ ਦਸ ਦੇ ਵਿੱਚ ਕਿੰਨੇ ਨੰਬਰ ਦਿਓਗੇ, ਮੈਂ ਸਿਰਫ ਇੱਕ ਨੰਬਰ ਦੇਵਾਂਗਾ, ਕਿਉਂਕਿ ਬ- ਬਸ ਥੋੜਾ ਮੋਟਾ ਕਰ ਰਹੇ ਨਾ, ਕਿਉਂਕਿ ਜਿਹੜੀ ਸਾਡੀ ਸੈਲਰੀ ਹੈਗੀਆਂ ਉਹ ਟਾਈਮ ਟੂ ਟਾਈਮ ਆ ਰਹੀਆਂ ਨਾ।
ਉਹ ਕਾਹਦਾ?
ਪਹਿਲਾਂ ਛੇ ਛੇ ਮਹੀਨੇ ਟੀਚਰ ਨੂੰ ਤਨਖਾਹ ਨਹੀਂ ਮਿਲਦੀ ਸੀ, ਉਹ ਟਾਈਮ ਟੂ ਟਾਈਮ ਆ ਰਹੀ ਹੈਗੀ। ਸਿਰਫ ਉਹ ਵੀ ਸੰਘਰਸ਼ ਤੋਂ ਡਰਦੇ ਮਾਰੇ, ਉਹ ਸਾਡੇ ਨਾਲ ਤਾਂ ਕੋਈ ਹਮਦਰਦੀ ਨਹੀਂ ਹੈਗੀ, ਇਹ ਸਿਰਫ ਇਹਦੇ ਕਾਰਨ ਕਰ ਰਹੇ ਨਾ। ਤੇ ਜਿਹੜੀ ਇਹ ਕਹਿੰਦੇ ਸਿੱਖਿਆ ਕ੍ਰਾਂਤੀ ਹੈਗੀ, ਇਹ ਧੱਕੇ ਨਾਲ ਸਕੂਲਾਂ ਦੇ ਵਿੱਚ ਟੀਚਰਾਂ ਨੂੰ ਰੋਹ ਮਾਰ ਦੇਣਾ। ਪਟਿਆਲੇ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਜਿਹੜੇ ਸਾਡੇ ਸਾਬਕਾ ਮੰਤਰੀ ਹੈਗੇ ਉਹ ਰੀ- ਰੋਹ ਮਾਰਿਆ ਟੀਚਰਾਂ ਵੀ ਤੁਸੀਂ ਕ- ਟੀਚਰਾਂ ਇੱਥੇ ਬੰਦੇ ਇਕੱਠੇ ਕੀਤੇ।
ਜੋੜੇ ਮਾਜਰਾ।
ਦੱਸੋ ਦੱਸੋ ਵੀ ਜਿਹੜੇ ਟੀਚਰ ਹੈਗੇ ਉਹ ਬੰਦੇ ਇਕੱਠੇ ਕਰਨ ਵਾਸਤੇ, ਰੈਲੀ ਕਰਨ ਵਾਸਤੇ, ਬੱਚੇ ਪੜ੍ਹਾਉਣ ਵਾਸਤੇ ਹੈਗੇ?
ਦੂਜੀ ਗੱਲ, ਭਗਵੰਤ ਮਾਨ ਨੇ ਕਿਹਾ ਸੀ ਜਦੋਂ ਮੇਰੀ ਸਰਕਾਰ ਬਣਦੀ ਹੈਗੀ ਕਿ ਟੀਚਰਾਂ ਤੋਂ ਮੈਂ ਕੋਈ ਵੀ ਗੈਰ ਵਿੱਦਿਅਕ ਕੰਮ ਨਹੀਂ ਲਊਂਗਾ, ਪਰ ਅੱਜ ਵੀ ਸਾਡੀ ਡਿਊਟੀ ਲੱਗ ਰਹੀ ਵੋਟਾਂ ਦੇ ਵਿੱਚ। ਅੱਜ ਵੀ ਬੇਲੋੜੇ ਜਿਹੜੇ ਪ੍ਰੋਜੈਕਟ ਹੈਗੇ, ਮਿਸ਼ਨ ਸਮਰੱਥ ਹੈਗਾ ਜਾਂ ਹੋਰ ਹੈਗੇ, ਉਹ ਲਾਏ ਜਾ ਰਹੇ ਨਾ, ਸਾਨੂੰ ਪੜਾਇਆ ਨਹੀਂ ਜਾ ਰਿਹਾ। ਸਿਲੇਬਸ ਤੋਂ ਅਸੀਂ ਬਿਲਕੁਲ ਬਾਹਰ ਹੋਏ ਪੈਂਗੇ। ਸਾਨੂੰ ਇਹ ਕਿਹਾ ਬਕਾਇਦਾ ਤੌਰ ਤੇ ਵੀ ਤੁਸੀਂ ਜੁਲਾਈ ਤੱਕ ਕੋਈ ਸਿਲੇਬਸ ਨਹੀਂ ਛੇੜਨਾ, ਤੁਸੀਂ ਆਹ ਕਰੋ ਜੀ, ਵਾਹ ਕਰੋ। ਜਿਹੜੇ ਚੰਡੀਗੜ੍ਹ ਦਫ਼ਤਰਾਂ 'ਚ ਬੈਠੇ ਆ ਨਾ ਏਸੀ ਰੂਮਾਂ ਦੇ ਵਿੱਚ ਵੱਡੇ ਵੱਡੇ ਢੱਡਣ ਵਾਲੇ, ਜਿਨ੍ਹਾਂ ਨੇ ਕੁਝ ਨਹੀਂ ਕਰਨਾ, ਉਹ ਸਾਨੂੰ ਸਿਖਾ ਰਹੇ ਨਾ। ਜਿਹੜੇ ਮਤਲਬ ਸਾਡੇ ਆਪਣਾ ਇਹਨਾਂ ਨੇ ਲੀਡਰ ਬਣਾਏ ਹੋਏ ਨਾ, ਜਿਹੜੇ ਕਦੇ ਸਕੂਲ 'ਚ ਨਹੀਂ ਪੜ੍ਹਦੇ, ਉਹ ਸਾਨੂੰ ਦੱਸਣ ਵੀ ਤੁਸੀਂ ਬੱਚੇ ਨੂੰ ਐਂ ਪੜ੍ਹਾਓ। ਜਿਨ੍ਹਾਂ ਨੇ ਆਪਦੇ ਸਾਰੀ ਉਮਰ ਦੇ ਵਿੱਚ ਕਦੇ ਬੱਚਿਆਂ ਨਹੀਂ ਪੜ੍ਹਾਇਆ ਹੈਗਾ, ਸਾਨੂੰ ਉਹ ਸਿਖਾ ਰਹੇ ਤੁਸੀਂ ਬੱਚਿਆਂ ਨੂੰ ਪੜ੍ਹਾਓ। ਦੱਸੋ, ਜਿਹੜਾ ਟੀਚਰ ਦਾ ਕੰਮ ਹੈਗਾ, ਉਹ ਟੀਚਰ ਤੁਸੀਂ ਕੰਮ ਨਹੀਂ ਕਰਨ ਦੇ ਰਹੇ ਹੈਗੇ। ਸਿਰਫ ਪ੍ਰੋਜੈਕਟ ਚਲਾ ਕੇ ਸਿਰਫ ਸੈਂਟਰ ਤੋਂ ਪੈਸੇ ਲੈਣ ਦੀ ਕੋਸ਼ਿਸ਼ ਦੇ ਵਿੱਚ ਵੀ ਜੇ ਅਸੀਂ ਪ੍ਰੋਜੈਕਟ ਚਲਾਵਾਂਗੇ ਤਾਂ ਸਾਨੂੰ ਸੈਂਟਰ ਤੋਂ ਪੈਸੇ ਮਿਲਣੇ ਹੈਗੇ। ਸਿਰਫ ਉਹਦੇ ਵਿੱਚ ਪੰਜਾਬ ਦੇ ਲੋਕਾਂ ਦੀ ਜਿਹੜੀ ਸਿੱਖਿਆ ਹੈਗੀ, ਉਹ ਬਿਲਕੁਲ ਖਤਮ ਕੀਤੀ ਜਾ ਰਹੀ ਹੈ।